ਕਾਲਜ ਦਾ ਜਿਹੜਾ ਮੈਡੀਕਲ ਕਾਲਜ ਵਾਲਾ, ਉਹਦਾ ਵੀ ਸੌਰਟ ਆਊਟ ਕਰ ਲਿਆ ਸੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੀ ਖੁਸ਼ਖਬਰੀ ਦੇਵਾਂਗੇ। ਤੇ ਕੁਛ ਥੋੜ੍ਹਾ ਜਿਹਾ ਕੁਛ ਸਵਾਰਥੀ ਬੰਦਿਆਂ ਨੇ ਮਤਲਬ ਆਪਦੇ ਹਿੱਤਾਂ ਵਾਸਤੇ ਐਵੇਂ ਕੋਰਟ ਦੇ ਵਿੱਚ ਰੌਲਾ ਪਾ ਕੇ ਰੋਕ ਲਿਆ, ਨਹੀਂ ਤਾਂ ਹੁਣ ਤੱਕ ਕੰਪਲੀਟ ਕਰ ਲੈਂਦੇ ਆਪਾਂ। ਸੋ ਤਿੰਨ ਕਾਲਜ ਜਿਹੜੇ ਨੇ, ਉਹਨਾਂ ਦਾ ਜਿਹੜਾ ਸ਼ੁਰੂਆਤ ਹੋ ਜਾਊਗੀ, ਕਪੂਰਥਲਾ, ਹੁਸ਼ਿਆਰਪੁਰ ਤੁਹਾਡੇ ਵਾਸਤੇ ਤੇ ਇੱਕ ਸੰਗਰੂਰ ਦਾ। ਸੋ ਸਾਡੇ ਧੀਆਂ ਪੁੱਤ ਇੱਥੇ ਹੀ ਆਪਦੇ ਘਰੋਂ ਹੀ ਤੁਰਨ, ਡਾਕਟਰੀ ਦੀ ਪੜ੍ਹਾਈ ਕਰਕੇ ਘਰੇ ਹੀ ਜਾਣ ਤੇ ਡਾਕਟਰ ਬਣਨ। ਤੇ ਇੱਕ ਜਿਹੜੇ ਅਸੀਂ UPSC centre ਖੋਲ੍ਹ ਰਹੇ ਹਾਂ, ਜਿਹਦੇ ਵਿੱਚ IPS ਦੀ ਤੇ IAS ਦੀ ਪੜ੍ਹਾਈ ਹੋਊਗੀ, ਉਹਦੇ ਵਿੱਚ ਵੀ ਸੰਗਰੂਰ ਦਾ ਨੰਬਰ ਹੈ ਤੇ 8 ਖੋਲ੍ਹ ਰਹੇ ਹਾਂ, ਫਿਲਹਾਲ 8 ਖੋਲ੍ਹ ਰਹੇ ਹਾਂ। ਸੋ ਉਹਦੇ ਵਿੱਚ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਜਿਹੜਾ ਸੈਂਟਰ ਹੋਊਗਾ, ਮੋਗੇ ਵੀ ਹੋਊਗਾ, ਅੰਮ੍ਰਿਤਸਰ ਹੋਊਗਾ। ਸੋ ਇਸ ਤਰ੍ਹਾਂ ਅਸੀਂ ਉੱਥੇ ਨਾਲ, ਕਿਉਂਕਿ ਲਾਇਬ੍ਰੇਰੀ ਬਣਾਉਣੀ ਪਊਗੀ, ਨਾਲ ਰਿਹਾਇਸ਼ ਹੋਸਟਲ ਬਣਾਉਣਾ ਪਊਗਾ, ਕਿਉਂਕਿ ਇਹ ਪੜ੍ਹਾਈ ਜਿਹੜੀ IPS ਤੇ IAS ਦੀ ਹੈ ਤਾਂ ਸਾਧ ਬਣਨਾ ਪੈਂਦਾ ਜੀ। ਇਹ ਐ ਨਹੀਂ ਹੈਗਾ ਵੀ 9 ਤੋਂ 5 ਆ ਕੇ ਤੁਸੀਂ ਚਲੇ ਜਾਓਗੇ, ਫੇਰ ਆ ਕੇ ਪੜ੍ਹ ਲਓਗੇ। ਤਾਂ ਮਤਲਬ ਜਿਵੇਂ ਲਿਵ ਲੱਗਦੀ ਹੈ ਸੰਤਾਂ ਮਹਾਤਮਾ ਦੀ, ਤਾਂ ਲਿਵ ਲਾਉਣੀ ਪੈਂਦੀ ਹੈ ਜੀ। ਕਾਲਜ ਦਾ ਜਿਹੜਾ ਮੈਡੀਕਲ ਕਾਲਜ ਵਾਲਾ, ਉਹਦਾ ਵੀ ਸੌਰਟ ਆਊਟ ਕਰ ਲਿਆ ਸੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੀ ਖੁਸ਼ਖਬਰੀ ਦੇਵਾਂਗੇ। ਤੇ ਕੁਛ ਥੋੜ੍ਹਾ ਜਿਹਾ ਕੁਛ ਸਵਾਰਥੀ ਬੰਦਿਆਂ ਨੇ ਮਤਲਬ ਆਪਦੇ ਹਿੱਤਾਂ ਵਾਸਤੇ ਐਵੇਂ ਕੋਰਟ ਦੇ ਵਿੱਚ ਰੌਲਾ ਪਾ ਕੇ ਰੋਕ ਲਿਆ, ਨਹੀਂ ਤਾਂ ਹੁਣ ਤੱਕ ਕੰਪਲੀਟ ਕਰ ਲੈਂਦੇ ਆਪਾਂ। ਸੋ ਤਿੰਨ ਕਾਲਜ ਜਿਹੜੇ ਨੇ, ਉਹਨਾਂ ਦਾ ਜਿਹੜਾ ਸ਼ੁਰੂਆਤ ਹੋ ਜਾਊਗੀ, ਕਪੂਰਥਲਾ, ਹੁਸ਼ਿਆਰਪੁਰ ਤੁਹਾਡੇ ਵਾਸਤੇ ਤੇ ਇੱਕ ਸੰਗਰੂਰ ਦਾ। ਸੋ ਸਾਡੇ ਧੀਆਂ ਪੁੱਤ ਇੱਥੇ ਹੀ ਆਪਦੇ ਘਰੋਂ ਹੀ ਤੁਰਨ, ਡਾਕਟਰੀ ਦੀ ਪੜ੍ਹਾਈ ਕਰਕੇ ਘਰੇ ਹੀ ਜਾਣ ਤੇ ਡਾਕਟਰ ਬਣਨ। ਤੇ ਇੱਕ ਜਿਹੜੇ ਅਸੀਂ UPSC centre ਖੋਲ੍ਹ ਰਹੇ ਹਾਂ, ਜਿਹਦੇ ਵਿੱਚ IPS ਦੀ ਤੇ IAS ਦੀ ਪੜ੍ਹਾਈ ਹੋਊਗੀ, ਉਹਦੇ ਵਿੱਚ ਵੀ ਸੰਗਰੂਰ ਦਾ ਨੰਬਰ ਹੈ ਤੇ 8 ਖੋਲ੍ਹ ਰਹੇ ਹਾਂ, ਫਿਲਹਾਲ 8 ਖੋਲ੍ਹ ਰਹੇ ਹਾਂ। ਸੋ ਉਹਦੇ ਵਿੱਚ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਜਿਹੜਾ ਸੈਂਟਰ ਹੋਊਗਾ, ਮੋਗੇ ਵੀ ਹੋਊਗਾ, ਅੰਮ੍ਰਿਤਸਰ ਹੋਊਗਾ। ਸੋ ਇਸ ਤਰ੍ਹਾਂ ਅਸੀਂ ਉੱਥੇ ਨਾਲ, ਕਿਉਂਕਿ ਲਾਇਬ੍ਰੇਰੀ ਬਣਾਉਣੀ ਪਊਗੀ, ਨਾਲ ਰਿਹਾਇਸ਼ ਹੋਸਟਲ ਬਣਾਉਣਾ ਪਊਗਾ, ਕਿਉਂਕਿ ਇਹ ਪੜ੍ਹਾਈ ਜਿਹੜੀ IPS ਤੇ IAS ਦੀ ਹੈ ਤਾਂ ਸਾਧ ਬਣਨਾ ਪੈਂਦਾ ਜੀ। ਇਹ ਐ ਨਹੀਂ ਹੈਗਾ ਵੀ 9 ਤੋਂ 5 ਆ ਕੇ ਤੁਸੀਂ ਚਲੇ ਜਾਓਗੇ, ਫੇਰ ਆ ਕੇ ਪੜ੍ਹ ਲਓਗੇ। ਤਾਂ ਮਤਲਬ ਜਿਵੇਂ ਲਿਵ ਲੱਗਦੀ ਹੈ ਸੰਤਾਂ ਮਹਾਤਮਾ ਦੀ, ਤਾਂ ਲਿਵ ਲਾਉਣੀ ਪੈਂਦੀ ਹੈ ਜੀ। ਕਾਲਜ ਦਾ ਜਿਹੜਾ ਮੈਡੀਕਲ ਕਾਲਜ ਵਾਲਾ, ਉਹਦਾ ਵੀ ਸੌਰਟ ਆਊਟ ਕਰ ਲਿਆ ਸੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੀ ਖੁਸ਼ਖਬਰੀ ਦੇਵਾਂਗੇ। ਤੇ ਕੁਛ ਥੋੜ੍ਹਾ ਜਿਹਾ ਕੁਛ ਸਵਾਰਥੀ ਬੰਦਿਆਂ ਨੇ ਮਤਲਬ ਆਪਦੇ ਹਿੱਤਾਂ ਵਾਸਤੇ ਐਵੇਂ ਕੋਰਟ ਦੇ ਵਿੱਚ ਰੌਲਾ ਪਾ ਕੇ ਰੋਕ ਲਿਆ, ਨਹੀਂ ਤਾਂ ਹੁਣ ਤੱਕ ਕੰਪਲੀਟ ਕਰ ਲੈਂਦੇ ਆਪਾਂ। ਸੋ ਤਿੰਨ ਕਾਲਜ ਜਿਹੜੇ ਨੇ ਉਹਨਾਂ ਦਾ ਜਿਹੜਾ ਸ਼ੁਰੂਆਤ ਹੋ ਜਾਊਗੀ, ਕਪੂਰਥਲਾ, ਹੁਸ਼ਿਆਰਪੁਰ ਤੁਹਾਡੇ ਵਾਸਤੇ ਤੇ ਇੱਕ ਸੰਗਰੂਰ ਦਾ। ਸੋ ਸਾਡੇ ਧੀਆਂ ਪੁੱਤ ਇੱਥੇ ਹੀ ਆਪਦੇ ਘਰੋਂ ਹੀ ਤੁਰਨ, ਡਾਕਟਰੀ ਦੀ ਪੜ੍ਹਾਈ ਕਰਕੇ ਘਰੇ ਹੀ ਜਾਣ ਤੇ ਡਾਕਟਰ ਬਣਨ। ਤੇ ਇੱਕ ਜਿਹੜੇ ਅਸੀਂ UPSC centre ਖੋਲ੍ਹ ਰਹੇ ਹਾਂ, ਜਿਹਦੇ ਵਿੱਚ IPS ਦੀ ਤੇ IAS ਦੀ ਪੜ੍ਹਾਈ ਹੋਊਗੀ, ਉਹਦੇ ਵਿੱਚ ਵੀ ਸੰਗਰੂਰ ਦਾ ਨੰਬਰ ਹੈ ਤੇ 8 ਖੋਲ੍ਹ ਰਹੇ ਹਾਂ, ਫਿਲਹਾਲ 8 ਖੋਲ੍ਹ ਰਹੇ ਹਾਂ। ਸੋ ਉਹਦੇ ਵਿੱਚ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਜਿਹੜਾ ਸੈਂਟਰ ਹੋਊਗਾ, ਮੋਗੇ ਵੀ ਹੋਊਗਾ, ਅੰਮ੍ਰਿਤਸਰ ਹੋਊਗਾ। ਸੋ ਇਸ ਤਰ੍ਹਾਂ ਅਸੀਂ ਉੱਥੇ ਨਾਲ, ਕਿਉਂਕਿ ਲਾਇਬ੍ਰੇਰੀ ਬਣਾਉਣੀ ਪਊਗੀ, ਨਾਲ ਰਿਹਾਇਸ਼ ਹੋਸਟਲ ਬਣਾਉਣਾ ਪਊਗਾ, ਕਿਉਂਕਿ ਇਹ ਪੜ੍ਹਾਈ ਜਿਹੜੀ IPS ਤੇ IAS ਦੀ ਹੈ ਤਾਂ ਸਾਧ ਬਣਨਾ ਪੈਂਦਾ ਜੀ। ਇਹ ਐ ਨਹੀਂ ਹੈਗਾ ਵੀ 9 ਤੋਂ 5 ਆ ਕੇ ਤੁਸੀਂ ਚਲੇ ਜਾਓਗੇ, ਫੇਰ ਆ ਕੇ ਪੜ੍ਹ ਲਓਗੇ। ਤਾਂ ਮਤਲਬ ਜਿਵੇਂ ਲਿਵ ਲੱਗਦੀ ਹੈ ਸੰਤਾਂ ਮਹਾਤਮਾ ਦੀ, ਤਾਂ ਲਿਵ ਲਾਉਣੀ ਪੈਂਦੀ ਹੈ ਜੀ। ਕਾਲਜ ਦਾ ਜਿਹੜਾ ਮੈਡੀਕਲ ਕਾਲਜ ਵਾਲਾ, ਉਹਦਾ ਵੀ ਸੌਰਟ ਆਊਟ ਕਰ ਲਿਆ ਸੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੀ ਖੁਸ਼ਖਬਰੀ ਦੇਵਾਂਗੇ। ਤੇ ਕੁਛ ਥੋੜ੍ਹਾ ਜਿਹਾ ਕੁਛ ਸਵਾਰਥੀ ਬੰਦਿਆਂ ਨੇ ਮਤਲਬ ਆਪਦੇ ਹਿੱਤਾਂ ਵਾਸਤੇ ਐਵੇਂ ਕੋਰਟ ਦੇ ਵਿੱਚ ਰੌਲਾ ਪਾ ਕੇ ਰੋਕ ਲਿਆ, ਨਹੀਂ ਤਾਂ ਹੁਣ ਤੱਕ ਕੰਪਲੀਟ ਕਰ ਲੈਂਦੇ ਆਪਾਂ। ਸੋ ਤਿੰਨ ਕਾਲਜ ਜਿਹੜੇ ਨੇ ਉਹਨਾਂ ਦਾ ਜਿਹੜਾ ਸ਼ੁਰੂਆਤ ਹੋ ਜਾਊਗੀ, ਕਪੂਰਥਲਾ, ਹੁਸ਼ਿਆਰਪੁਰ ਤੁਹਾਡੇ ਵਾਸਤੇ ਤੇ ਇੱਕ ਸੰਗਰੂਰ ਦਾ। ਸੋ ਸਾਡੇ ਧੀਆਂ ਪੁੱਤ ਇੱਥੇ ਹੀ ਆਪਦੇ ਘਰੋਂ ਹੀ ਤੁਰਨ, ਡਾਕਟਰੀ ਦੀ ਪੜ੍ਹਾਈ ਕਰਕੇ ਘਰੇ ਹੀ ਜਾਣ ਤੇ ਡਾਕਟਰ ਬਣਨ। ਤੇ ਇੱਕ ਜਿਹੜੇ ਅਸੀਂ UPSC centre ਖੋਲ੍ਹ ਰਹੇ ਹਾਂ, ਜਿਹਦੇ ਵਿੱਚ IPS ਦੀ ਤੇ IAS ਦੀ ਪੜ੍ਹਾਈ ਹੋਊਗੀ, ਉਹਦੇ ਵਿੱਚ ਵੀ ਸੰਗਰੂਰ ਦਾ ਨੰਬਰ ਹੈ ਤੇ 8 ਖੋਲ੍ਹ ਰਹੇ ਹਾਂ, ਫਿਲਹਾਲ 8 ਖੋਲ੍ਹ ਰਹੇ ਹਾਂ। ਸੋ ਉਹਦੇ ਵਿੱਚ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਜਿਹੜਾ ਸੈਂਟਰ ਹੋਊਗਾ, ਮੋਗੇ ਵੀ ਹੋਊਗਾ, ਅੰਮ੍ਰਿਤਸਰ ਹੋਊਗਾ। ਸੋ ਇਸ ਤਰ੍ਹਾਂ ਅਸੀਂ ਉੱਥੇ ਨਾਲ, ਕਿਉਂਕਿ ਲਾਇਬ੍ਰੇਰੀ ਬਣਾਉਣੀ ਪਊਗੀ, ਨਾਲ ਰਿਹਾਇਸ਼ ਹੋਸਟਲ ਬਣਾਉਣਾ ਪਊਗਾ, ਕਿਉਂਕਿ ਇਹ ਪੜ੍ਹਾਈ ਜਿਹੜੀ IPS ਤੇ IAS ਦੀ ਹੈ ਤਾਂ ਸਾਧ ਬਣਨਾ ਪੈਂਦਾ ਜੀ। ਇਹ ਐ ਨਹੀਂ ਹੈਗਾ ਵੀ 9 ਤੋਂ 5 ਆ ਕੇ ਤੁਸੀਂ ਚਲੇ ਜਾਓਗੇ, ਫੇਰ ਆ ਕੇ ਪੜ੍ਹ ਲਓਗੇ। ਤਾਂ।